ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ, ਸੂਟ ਲੈ ਕੇ ਆਏ ਜੀ, ਸਾਰੇ ਆਪਣੇ ਹੀ ਬਣਾਏ ਹੋਏ। ਅਸੀਂ ਇਹ ਸੂਟ ਆਰੀ ਵਰਕ ਦੇ ਉੱਪਰ ਰੈਡੀ ਕੀਤੇ ਨੇ ਤੇ ਜਿਹੜਾ ਸਟੱਫ ਦੇਣਾ ਸੀ ਤੁਹਾਨੂੰ, ਇਹ ਬਿਲਕੁਲ ਨਵਾਂ ਜਿਹਾ ਸਟੱਫ ਹੈ ਜੀ। ਇਸ ਸਟੱਫ ਨੂੰ ਤੁਸੀਂ ਜ਼ਿਆਦਾਤਰ ਵਿੰਟਰ 'ਚ ਵੀਅਰ ਕਰ ਸਕਦੇ ਹੋ ਤੇ ਲਾਈਨਿੰਗ ਲਾ ਕੇ ਸੂਟ ਬਣੇਗਾ। ਤੁਸੀਂ ਸਟੱਫ ਦੀ ਲੁੱਕ ਦੇਖ ਸਕਦੇ ਹੋ ਪਹਿਲਾਂ। ਇਹ ਡਬਲ ਟੋਨ ਦੇ ਵਿੱਚ ਸਟੱਫ ਹੈ ਜੀ, ਮਤਲਬ ਸੇਮ ਹੀ ਡਬਲ ਟੋਨ 'ਚ। ਇਹਨੂੰ ਸਿਲਕ ਵੀ ਬਹੁਤ, ਸਿਲਕ ਪਸ਼ਮੀਨਾ ਨਹੀਂ ਹੈਗਾ ਇਹ। ਇੱਕ ਹੁੰਦਾ ਸਿਲਕ ਪਸ਼ਮੀਨਾ, ਜਿਹੜੇ ਮੈਂ ਪਹਿਲਾਂ ਸੂਟ ਲੈ ਕੇ ਆਈ ਸੀਗੀ। ਇਹ ਸਿਲਕ ਬੇਸ ਤੇ ਹੀ ਹੈ, ਡਬਲ ਟੋਨ ਦੇ ਵਿੱਚ ਬਹੁਤ ਸੋਹਣਾ ਜਿਹਾ ਸੂਟ ਆ, ਬਟ ਹੈਗਾ ਵਿੰਟਰ ਕਲੈਕਸ਼ਨ ਤੇ ਬਿਲਕੁਲ ਨਵਾਂ ਜਿਹਾ ਸਟੱਫ ਆਇਆ, ਜਿਹਨੂੰ ਅਸੀਂ ਰੈਡੀ ਕੀਤਾ ਹੈ ਬਹੁਤ ਸੋਹਣੇ ਜਿਹੇ ਆਰੀ ਵਰਕ ਦੇ ਨਾਲ। ਤੇ ਬੁਕਿੰਗ ਲਈ ਨੰਬਰ ਹੋਊਗਾ ਜੀ, ਤੇ ਨੰਬਰ ਹੋਊਗਾ ਜੀ ਬੁਕਿੰਗ ਲਈ 8283828381 ਨੰਬਰ ਹੈ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਇਹ ਹੈਗਾ ਜੀ ਅੱਜ ਦਾ ਆਪਣਾ ਫਰਸਟ ਸੂਟ। ਮੈਂ ਤੁਹਾਨੂੰ ਵਰਕ ਦੀ ਡਿਟੇਲ ਦੱਸਤੀ ਆ, ਸਟੱਫ ਦੀ ਡਿਟੇਲ ਦੱਸਤੀ ਆ ਜੀ। ਬਹੁਤ ਸੋਹਣਾ ਜਿਹਾ ਇਹ ਸੂਟ ਆ, ਵਿਦਆਊਟ ਦੁਪੱਟਾ ਹੈ ਤੇ ਤੁਸੀਂ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਜਿੰਨੀ ਮਰਜ਼ੀ ਲੈਂਥ ਬਣਾ ਸਕਦੇ ਹੋ, ਉੱਪਰ ਨੈਕ ਨਹੀਂ ਬਣਿਆ ਹੋਇਆ। ਆਰੀ ਦੇ ਨਾਲ ਬਹੁਤ ਪਿਆਰਾ ਜਿਹਾ ਸੂਟ ਬਣਾਇਆ ਹੋਇਆ ਸੀ ਇਹ। ਪਲੱਸ ਇਹਦੀਆਂ ਜਿਹੜੀਆਂ ਇਹ ਹੈਗੀਆਂ ਨੇ ਜੀ ਬਾਜੂ, ਇਹ ਬਾਜੂ ਦੇ ਉੱਪਰ ਵਰਕ ਹੈ ਬਹੁਤ ਸੋਹਣਾ ਜਿਹਾ, ਠੀਕ ਹੈ ਜੀ। ਤੇ ਪ੍ਰਾਈਸ ਰਹੇਗਾ ਇਹਨਾਂ ਸੂਟਾਂ ਦਾ 2700 ਵਿਦਆਊਟ ਦੁਪੱਟਾ। ਤੇ ਕਲਰ ਡਿਜ਼ਾਈਨ ਮੈਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਦੇਣੇ ਇਹਨਾਂ ਦੇ ਵਿੱਚ। ਇਹ ਦੇਣੇ ਨੇ ਜੀ ਕਲਰ ਤੇ ਡਿਜ਼ਾਈਨ। ਇਹ ਹੈਗਾ ਇਹਦਾ ਸੈਕਿੰਡ ਕਲਰ, ਕਲਰ ਵੀ ਬਹੁਤ ਸੋਹਣਾ ਹੈ ਤੇ ਡਿਜ਼ਾਈਨ ਵੀ ਬਹੁਤ ਪਿਆਰਾ ਹੈ। ਸਾਰੇ ਫਰੰਟ ਆ। ਤੁਸੀਂ ਇਹਨਾਂ ਦੇ ਨਾਲ ਟਾਈ ਐਂਡ ਡਾਈ ਦੇ ਦੁਪੱਟੇ ਕਰਵਾ ਸਕਦੇ ਹੋ, ਸਿੰਗਲ ਸ਼ੇਡ ਕਰਵਾ ਸਕਦੇ ਹੋ। ਇਹ ਦੇਖੋ, ਇਹ ਡਬਲ ਟੋਨ ਪੈਂਦੀ ਆ ਹਮੇਸ਼ਾ। ਇਹਦੇ ਦੁਪੱਟਾ ਨਾ ਥੋੜਾ ਜਿਹਾ ਜਾਂ ਤਾਂ ਪਿਓਰ ਔਰਗੈਂਜ਼ਾ ਦਾ ਲੈ ਸਕਦੇ ਹੋ ਤੁਸੀਂ, ਨਹੀਂ ਫਿਰ ਜਿਹੜੇ ਇਹਦੇ ਦੇਖੋ ਇਹ ਸਾਈਡ ਤੇ ਇਹ ਵਾਲੇ ਫੁੰਮਣ ਜੇ ਹੁੰਦੇ ਆ, ਇਹਨਾਂ ਦੇ ਨਾਲ ਤੁਸੀਂ ਜਿਹੜੀ ਕੰਨੀ ਹੁੰਦੀ ਹੈ, ਕੰਨੀ ਦੇ ਨਾਲ ਤੁਸੀਂ ਦੁਪੱਟਾ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ।
WA Business Audio.
ਠੀਕ ਹੈ ਜੀ, ਬਹੁਤ ਸੋਹਣੇ ਸੋਹਣੇ ਜਿਹੇ ਸ਼ੇਡ ਨੇ, ਮਹਿੰਦੀ ਜਿਹਾ ਕਲਰ ਆ ਤੇ ਇਹ ਹੈਗੀਆਂ ਨੇ ਇਸ ਦੀਆਂ ਬਾਜੂ। ਤੁਸੀਂ ਇਹਨਾਂ ਦੇ ਨਾਲ ਟਾਈ ਐਂਡ ਡਾਈ ਦੇ ਵਿੱਚ ਮੈਰੂਨ ਸ਼ੇਡ ਪਵਾ ਸਕਦੇ ਹੋ, ਮਹਿੰਦੀ ਕਲਰ ਪਵਾ ਸਕਦੇ ਹੋ, ਜਾਂ ਫਿਰ ਇਹਦੇ ਨਾਲ ਟੋਟਲੀ ਮੈਰੂਨ ਦੁਪੱਟਾ ਲੈ ਸਕਦੇ ਹੋ। ਇਹਨੂੰ ਮੈਰੂਨ ਸ਼ੇਡ ਦੀ ਪੇਸਟਿੰਗ ਦੇ ਲਿਓ ਸੂਟ ਨੂੰ। ਜਿਹੜੀ ਸੂਟ ਦੀ ਲੁੱਕ ਆਏਗੀ ਜੀ, ਉਹ ਬਾਅਦ ਚੋਂ ਤੁਸੀਂ ਦੇਖ ਸਕਦੇ ਹੋ ਤੇ ਫੋਟੋ ਖਿੱਚ ਕੇ ਮੈਨੂੰ ਵੀ ਪਾ ਸਕਦੇ ਹੋ। ਤੇ ਇਹ ਹੈਗਾ ਇਹ ਨੈਕਸਟ ਡਿਜ਼ਾਈਨ ਤੇ ਕਲਰ ਦੇਖ ਲਓ ਪਹਿਲਾਂ ਦਾ ਸੂਟ ਦਾ ਕਲਰ ਇੱਕ ਨੰਬਰ ਹੈ ਜੀ, ਬਹੁਤ ਸੋਹਣਾ ਜਿਹਾ ਸੂਟ ਆ। ਇਸ ਦਾ ਅਸੀਂ ਨੈਕ ਬਣਾਇਆ, ਇਹਦਾ ਘੇਰਾ ਨਹੀਂ ਬਣਾਇਆ, ਤਾਂ ਜੋ ਤੁਹਾਨੂੰ ਕੋਈ ਇਸ਼ੂ ਨਾ ਆਵੇ ਵੀ ਨੀਚੇ ਘੇਰਾ ਬਣਿਆ ਹੋਇਆ, ਉੱਪਰ ਨੈਕ ਬਣਿਆ ਹੋਇਆ ਜੀ, ਸਾਡੀ ਲੈਂਥ ਨਹੀਂ ਬਣਦੀ, ਸਾਡੀ ਲੈਂਥ ਵੱਡੀ ਆ, ਛੋਟੀ ਆ। ਇਦਾਂ ਦੇ ਅਸੀਂ ਸੂਟ ਰੈਡੀ ਕੀਤੇ ਨੇ ਇਹ। ਦੇਖੋ ਜੀ, ਇਹਦੇ ਨਾਲ ਫਰੋਜ਼ੀ ਕਲਰ ਦਾ ਦੁਪੱਟਾ ਲਿਆ ਹੋਇਆ, ਸੂਟ ਦੀ ਲੁੱਕ ਲਹਿਦਾ ਹੀ ਆਏਗੀ, ਕਿਉਂਕਿ ਇੱਕ ਕੰਟਰਾਸਟ ਜਿਹਾ ਲੁੱਕ ਦੇਗਾ ਜੀ, ਫਰੋਜ਼ੀ ਕਲਰ ਦਾ ਦੁਪੱਟਾ ਲਿਆ ਹੋਇਆ ਇਹਦੇ ਨਾਲ। ਠੀਕ ਹੈ ਜੀ, ਇਹ 2700 ਪ੍ਰਾਈਸ ਦੇ ਵਿੱਚ ਨੇ ਸਾਰੇ ਸੂਟ। ਇਹ ਹੈਗਾ ਜੀ ਪਸ਼ਮੀਨਾ, ਇਹ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ ਇਹ ਵਾਲਾ ਸਟੱਫ। ਇਹ ਹੈਗਾ ਸਿਲਕ ਪਸ਼ਮੀਨਾ।
ਨੀਚੇ ਵਾਲਾ ਵੀ ਸੇਮ ਹੀ ਆ, ਬਟ ਉਹ ਥੋੜਾ ਜਿਹਾ ਕੁ ਸਿਲਕ ਤੇ ਆ ਜਾਂਦਾ ਏ। ਸਟੱਫ ਬਹੁਤ ਸੋਹਣੇ ਆ, ਦੋਨੋਂ ਹੀ ਇੱਕ ਨੰਬਰ ਸਟੱਫ ਨੇ। ਇਹ ਦੇਖੋ ਜੀ, ਇਹਦਾ ਵੀ ਅਸੀਂ ਨੈਕ ਨਹੀਂ ਬਣਾਇਆ ਹੋਇਆ। ਘੇਰਾ ਬਹੁਤ ਸੋਹਣਾ, ਸੈਂਟਰ ਪੈਨਲ ਦੇ ਨਾਲ ਸੂਟ ਰੈਡੀ ਕੀਤਾ ਹੋਇਆ, ਠੀਕ ਹੈ। ਤੇ ਇਹ ਹੈਗੀਆਂ ਜੀ ਇਸ ਦੀਆਂ ਬਾਜੂ, ਬਹੁਤ ਪਿਆਰੀਆਂ ਜਿਹੀਆਂ। ਇਹ ਵੀ 2700 ਪ੍ਰਾਈਸ ਦੇ ਵਿੱਚ ਹੀ ਆ। ਸਟੱਫ ਤਾਂ ਬਹੁਤ ਸੋਹਣਾ ਏ। ਇਹ ਅਸੀਂ ਮਸ਼ੀਨ ਵਰਕ ਤੇ ਰੈਡੀ ਕੀਤਾ ਸੂਟ। ਇਹਦਾ ਅਸੀਂ ਨੈਕ ਬਣਾਇਆ ਤੇ ਬਹੁਤ ਸੋਹਣੇ ਜਿਹੇ ਇਹਦੇ ਕਾਰਨਰ ਬਣਾਏ ਆ। ਕਲਰ ਦੇਖੋ ਕਿੰਨੇ ਸੋਹਣੇ ਉੱਭਰ ਕੇ ਆ ਰਹੇ ਆ। ਤੁਸੀਂ ਦੁਪੱਟਾ ਜਿੱਦਾਂ ਇਹ ਵਰਕ ਹੈ, ਅਸੀਂ ਵੈਸੇ ਕੰਨੀ ਚੋਂ ਹੀ ਚੱਕ ਕੇ ਇਹਦੇ ਵਿੱਚ ਕਲਰ ਆਪਸ਼ਨ ਲਗਾਈ ਆ। ਜਿਹੜੇ ਕਲਰ ਕੰਨੀ ਦੇ ਵਿੱਚ ਨੇ, ਉਹੀ ਕਲਰ ਅਸੀਂ ਇਸ ਤੇ ਸ਼ਰਟ ਤੇ ਵਰਕ 'ਚ ਲਗਾਏ ਆ, ਤਾਂ ਜੋ ਤੁਹਾਨੂੰ ਦੁਪੱਟਾ ਡਾਈ ਕਰਾਉਣ 'ਚ ਕੋਈ ਇਸ਼ੂ ਨਾ ਆਵੇ। ਜਾਂ ਤਾਂ ਪਰਪਲ ਸ਼ੇਡ ਦਾ ਦੁਪੱਟਾ ਲੈ ਸਕਦੇ ਹੋ ਜਾਂ ਗ੍ਰੀਨ ਸ਼ੇਡ ਦਾ ਲੈ ਸਕਦੇ ਹੋ, ਉਹ ਹੁਣ ਤੁਹਾਡੇ ਤੇ ਡਿਪੈਂਡ ਆ। ਸੈਂਟਰ ਪੈਨਲ ਦੇ ਨਾਲ ਆ, ਬਹੁਤ ਸੋਹਣਾ ਜਿਹਾ ਸੂਟ ਹੈ ਜੀ। ਤੇ ਇਹ ਹੈਗਾ ਇਹਦਾ ਬਾਜ਼ੂ ਦਾ ਡਿਜ਼ਾਈਨ, ਠੀਕ ਹੈ। ਤੇ ਨੈਕਸਟ ਅਸੀਂ ਤੁਹਾਨੂੰ ਪਿਓਰ ਪਸ਼ਮੀਨੇ ਦੇ ਉੱਪਰ ਦੇਣਾ, ਸਿਲਕ ਪਸ਼ਮੀਨੇ ਤੇ ਸਕਿਨ ਕਲਰ। ਉਹ ਸੌਰੀ, ਸੌਰੀ, ਸੂਟ ਖੁੱਲ ਗਿਆ। ਸਭ ਦੀਆਂ ਬਾਜੂ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ। ਬਸ ਇਹ ਸੂਟ ਨਾਲ ਤੁਸੀਂ ਕੁਝ ਨਹੀਂ ਕਰਨਾ ਹੈਗਾ ਜੀ। ਅਗਰ ਤੁਸੀਂ ਥੋੜੇ ਜਿਹੇ ਯੰਗਿਸ਼ ਲੈ ਰਹੇ ਹੋ, ਯੰਗ ਏਜ ਵਿੱਚ ਲੈ ਰਹੇ ਹੋ, ਤਾਂ ਤੁਸੀਂ ਬਸ ਇੱਕ ਮੈਰੂਨ ਕਲਰ ਦਾ ਦੁਪੱਟਾ ਲੈ ਲਿਓ, ਹੋਰ ਕੁਝ ਨਹੀਂ ਕਰਨਾ। ਜੇ ਤੁਸੀਂ ਏਜ ਦੇ ਅਕੋਰਡਿੰਗ ਲੈ ਰਹੇ ਹੋ ਤਾਂ ਤੁਸੀਂ ਸਕਿਨ ਦੁਪੱਟਾ ਲੈ ਸਕਦੇ ਹੋ। ਸੂਟ ਹੀ ਬਹੁਤ ਸੋਹਣਾ ਹੈ, ਬਹੁਤ ਸੋਹਣਾ ਸੂਟ ਹੈ। ਸਟਿਚਿੰਗ ਤੋਂ ਬਾਅਦ ਲੁੱਕ ਆਣੀ ਹੈ ਜਿਹੜੀ ਬਹੁਤ ਪਿਆਰੀ। ਨੈਕ ਬਣਿਆ ਹੋਇਆ, ਠੀਕ ਹੈ। ਤੇ ਬਹੁਤ ਸੋਹਣਾ ਜਿਹਾ ਇਹਦਾ ਆਰੀ ਦਾ ਵਰਕ ਹੈ ਗੋਲਡਨ ਸ਼ੇਡ ਦੇ ਵਿੱਚ। ਇਹਨੂੰ ਤੁਸੀਂ ਡਬਲ ਟੋਨ 'ਚ ਵੀ ਦੁਪੱਟਾ ਲੈ ਸਕਦੇ ਹੋ, ਸਕਿਨ ਤੇ ਮੈਰੂਨ ਕਲਰ ਦੇ ਵਿੱਚ। ਬਹੁਤ ਸੋਹਣੀ ਲੁੱਕ ਹੈ। ਸਾਰੇ ਸੂਟ 2700 ਪ੍ਰਾਈਸ ਦੇ ਵਿੱਚ ਦੇ ਰਹੇ ਹਾਂ ਤੁਹਾਨੂੰ। ਇੱਕ ਤੋਂ ਇੱਕ ਸੋਹਣੇ ਸੂਟ ਨੇ, ਕਲਰ ਹੀ ਬਹੁਤ ਸੋਹਣੇ ਸੋਹਣੇ ਆ। ਤੇ ਉੱਪਰੋਂ ਵਰਕ ਮੈਨੂੰ ਤਾਂ ਬਹੁਤ ਸੋਹਣਾ ਲੱਗਦਾ, ਕਿਉਂਕਿ ਮੈਂ ਬਹੁਤ ਦੇਖ ਦੇਖ ਕੇ ਸਾਰੇ ਵਰਕ ਕਰਵਾਏ ਹੋਏ ਆ। ਤੇ ਬਾਕੀ ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ ਜੀ। ਇਦਾਂ ਦੇ ਸੂਟਾਂ ਦੀ ਬਹੁਤ ਸਾਰੀ ਡਿਮਾਂਡ ਰਹਿੰਦੀ ਆ। ਇਹ ਹੈਗੇ ਆ ਬਾਜੂ ਤੇ ਵਰਕ, ਵੈਸੇ ਆਉਂਦੇ ਆ ਤੇ ਨਾਲ ਦੀ ਨਾਲ ਚਲੇ ਜਾਂਦੇ ਆ, ਠੀਕ ਆ। ਇਹ ਵੀ ਤੁਹਾਨੂੰ ਪਸ਼ਮੀਨੇ ਤੇ ਮਿਲ ਜੇਗਾ। ਦੇਖੋ ਜੀ ਸੂਟ, ਸਾਰੇ ਫਰੰਟ ਦੇ ਵਿੱਚ ਬੂਟੀ ਆ, ਕਿਉਂਕਿ ਕਿਸੇ ਨੇ ਏਜ ਦੇ ਅਕੋਰਡਿੰਗ ਵੀ ਲੈਣਾ ਹੁੰਦਾ ਏ। ਤੇ ਸਾਰੇ ਸੂਟ 'ਚ ਬੂਟੀ ਆ ਤੇ ਘੇਰਾ ਇਹਦਾ ਦੇਖੋ, ਮਸ਼ੀਨੀ ਵਰਕ ਤੇ ਅਸੀਂ ਰੈਡੀ ਕੀਤਾ ਇਹ ਵਾਲਾ ਸੂਟ ਵੀ। ਸਟੱਫ ਬਹੁਤ ਸੋਹਣਾ ਸਟੱਫ ਹੈ ਜੀ। ਤੇ ਇਹ ਹੈਗਾ ਇਹਦੇ ਬਾਜੂ, ਬਾਜੂ ਤੇ ਵਰਕ ਹੈ। ਕਲਰ ਬਹੁਤ ਸੋਹਣਾ ਜਿਹਾ ਸ਼ੇਡ ਆ।
ਇਹ ਵੀ ਅਸੀਂ ਘੇਰਾ, ਇਹ ਵਾਲਾ ਡਿਜ਼ਾਈਨ ਆ ਜਿਹੜਾ, ਇਹ ਸਾਡਾ ਬਹੁਤ ਜ਼ਿਆਦਾ ਚੱਲ ਰਿਹਾ। ਇਹ ਮੈਂ ਤਕਰੀਬਨ ਹਰੇਕ ਹੀ ਸਟੱਫ ਦੇ ਉੱਪਰ ਡਿਜ਼ਾਈਨ ਬਣਵਾਉਂਦੀ ਹਾਂ, ਕਿਉਂਕਿ ਇੱਕ ਤਾਂ ਲੁੱਕ ਹੈਵੀ ਲੱਗਦੀ ਆ, ਪ੍ਰਾਈਸ ਦੇ ਅਕੋਰਡਿੰਗ ਸੂਟ ਬਹੁਤ ਸੋਹਣਾ ਬਣ ਜਾਂਦਾ ਇਸ 'ਤੇ। 2700 ਦੇ ਵਿੱਚ ਤੁਹਾਨੂੰ ਬਹੁਤ ਸੋਹਣਾ ਫੰਕਸ਼ਨਲ ਜਿਹਾ ਸੂਟ ਇਹ ਰੈਡੀ ਹੋ ਜਾਏਗਾ। ਜਿੱਦਾਂ ਕਿਸੇ ਦੇ ਵਿਆਹ 'ਤੇ ਪਹਿਲਾਂ ਭੋਗ ਪਾਠ ਹੁੰਦੇ ਆ, ਤਾਂ ਉੱਦਾਂ 'ਤੇ ਬਹੁਤ ਸੋਹਣਾ ਲੱਗਦਾ ਜੀ ਇਹ। ਇਹ ਵਾਲਾ ਦੇਖੋ, ਕੁਛ ਯੂਨੀਕ ਜਿਹੀ ਕਲੈਕਸ਼ਨ ਹੋ ਜਾਂਦੀ ਆ, ਅਲੱਗ ਜਿਹੇ ਸੂਟ ਹੋ ਜਾਂਦੇ ਆ। ਠੀਕ ਆ, ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਸੂਟ ਇੱਕ। ਤੇ ਨੈਕਸਟ ਅਸੀਂ ਡਿਸਪਲੇ ਵੀ ਕੀਤੇ ਹੋਏ ਆ ਇਹਨਾਂ ਦੇ ਨਾਲ ਦੇ ਸੂਟ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦੀ ਆ। ਪ੍ਰਾਈਸ ਤਾਂ ਇੱਕ ਤੋਂ ਇੱਕ ਮਿਲਣਗੇ, ਕਲਰ ਇੱਕ ਤੋਂ ਇੱਕ ਮਿਲਣਗੇ ਜੀ। ਪ੍ਰਾਈਸ ਤਾਂ ਇੱਕੋ ਹੀ ਮਿਲੇਗਾ, ਕਲਰ ਇੱਕ ਤੋਂ ਇੱਕ ਮਿਲਣਗੇ, ਵਰਕ ਇੱਕ ਤੋਂ ਇੱਕ ਮਿਲਣਗੇ। ਦੇਖੋ ਸੂਟ, ਇਹਨੂੰ ਅਸੀਂ ਜਿਹੜਾ ਡਿਜ਼ਾਈਨ ਕੀਤਾ ਹੋਇਆ, ਜਿਹੜਾ ਉੱਪਰ ਵਾਲਾ ਫਲਾਰ ਆ ਉਹ ਅਸੀਂ ਛੋਟਾ ਕੀਤਾ ਹੋਇਆ ਥੋੜ੍ਹਾ ਜਿਹਾ, ਸੈਂਟਰ ਵਾਲਾ ਮੀਡੀਅਮ ਕੀਤਾ ਹੋਇਆ ਤੇ ਨੀਚੇ ਵਾਲਾ ਅਸੀਂ ਥੋੜ੍ਹਾ ਜਿਹਾ ਹੈਵੀ ਲੁੱਕ ਦਿੱਤੀ ਵੀ ਆ। ਮਤਲਬ ਇੱਦਾਂ ਦੀ ਕਲੈਕਸ਼ਨ ਆ ਕਿ ਪਹਿਲਾਂ ਸੋਚ ਸੋਚ ਕੇ ਬਹੁਤ ਬਣਾਉਣਾ ਪੈਂਦਾ ਹੈ ਕਿ ਹਰ ਇੱਕ ਦੇ ਲਈ ਇੱਦਾਂ ਦੇ ਡਿਜ਼ਾਈਨ ਸੂਟ ਹੋ ਜਾਣ। ਕੋਈ ਏਜਡ ਪਾ ਰਹੇ ਉਹਨਾਂ ਵਾਸਤੇ ਵੀ ਬਹੁਤ ਟੂ ਮੱਚ ਹੈਵੀ ਨਾ ਲੱਗੇ, ਤੇ ਗਰਲਿਸ਼ ਪਾ ਰਹੀਆਂ ਉਹ ਵੀ ਲਾਈਟ ਵੇਟ ਜਾਂ ਸਿੰਪਲ ਜਿਹਾ ਵਰਕ ਮੰਗਦੀਆਂ ਨੇ, ਤਾਂ ਇੱਦਾਂ ਦੀ ਲੁੱਕ ਦੇ ਸੂਟ ਤੁਸੀਂ ਇਹਨਾਂ ਦੇ ਨਾਲ ਦੁਪੱਟੇ ਆਪਣੀ ਚੁਆਇਸ 'ਤੇ ਕਰਵਾ ਸਕਦੇ ਹੋ। ਤੇ ਇਹ ਸਾਰੇ 2700 ਵਾਲੇ ਸੂਟ ਨੇ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਹੈਗਾ ਜੀ ਨੈਕ 'ਤੇ ਵਰਕ, ਇਹ ਆਰੀ ਦੇ ਵਰਕ ਨੇ, ਜਿਹੜੇ ਵਿੱਚ ਇੱਕ ਦੋ ਮਸ਼ੀਨ ਦੇ ਵਰਕ ਨੇ ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੇ ਆ। ਤੁਸੀਂ ਇਹ ਦੇਖ ਲਓ, ਮੈਂ ਕਿੰਨੇ ਸਾਰੇ ਸੂਟ ਖੋਲ੍ਹਤੇ ਆ, ਪਰ ਇਹਨਾਂ ਦੀ ਤਹਿ ਬਹੁਤ ਜ਼ਿਆਦਾ ਓਵਰ ਨਹੀਂ ਹੋਈ ਹੈਗੀ। ਸਾਰੇ ਸੂਟ ਜਿਵੇਂ ਉੱਪਰ ਤੇ ਉੱਪਰ ਪਏ ਫਲਫੀ ਜਿਹੇ ਹੋ ਜਾਂਦੇ, ਓਵਰ ਜਿਹੇ ਹੋ ਜਾਂਦੇ ਆ, ਮਤਲਬ ਸਟਿਚਿੰਗ ਤੋਂ ਬਾਅਦ ਵੀ ਬਹੁਤ ਬੈਠਵੇਂ ਜਿਹੇ ਸੂਟ ਰਹਿਣਗੇ ਇਹ, ਨਾਲ ਲੱਗਵੇਂ ਜਿਹੇ, ਨਾ ਤੁਸੀਂ ਮੋਟੇ ਲੱਗਦੇ ਹੋ ਇੱਦਾਂ ਦੇ ਸਟੱਫ ਦੇ ਵਿੱਚ। ਠੀਕ ਹੈ, ਤੇ ਨੈਕ 'ਤੇ ਬਹੁਤ ਸੋਹਣਾ ਜਿਹਾ ਵਰਕ ਹੈ ਜੀ। ਤੇ ਨੈਕਸਟ ਸੂਟ ਤੁਹਾਨੂੰ ਮੈਂ ਦੇਣਾ, ਸੂਟ ਦਾ ਵਰਕ ਦੇਖਿਓ ਜੀ। ਪਹਿਲਾਂ ਤਾਂ ਕਲਰ ਦੇਖ ਲਓ, ਜਿਹੜਾ ਅਸੀਂ ਇਹਨੂੰ ਆਰੀ ਦਾ ਵਰਕ ਦਿੱਤਾ ਸਾਰਾ ਹੀ ਕਲਰਫੁੱਲ ਚ ਦਿੱਤਾ। ਦੇਖੋ ਕਲਰ ਦੇਖੋ, ਘੇਰੇ ਤੇ ਵਰਕ ਆ, ਤਿੱਲੇ ਦਾ ਟੱਚ ਦਿੱਤਾ ਜੀ ਨਾਲ, ਤਾਂ ਜੋ ਸੂਟ ਉੱਭਰ ਉੱਭਰ ਕੇ ਆਣ। ਠੀਕ ਹੈ, ਤੇ ਨਾਲ ਤੁਹਾਨੂੰ ਇਹ ਅਸੀਂ ਬਾਜੂ ਤੇ ਵਰਕ ਦਿੰਨੇ ਆ। ਬਹੁਤ ਸੋਹਣਾ ਜਿਹਾ ਵਰਕ ਹੈ, ਬਹੁਤ ਪਿਆਰਾ ਵਰਕ ਹੈ ਜੀ, ਕਲਰ ਹੀ ਬਹੁਤ ਸੋਹਣਾ ਹੈ। ਤੁਸੀਂ ਪਰਪਲ ਜਿਹਾ ਦੁਪੱਟਾ ਕਰਾ ਸਕਦੇ ਹੋ ਨਾਲ, ਤੇ ਬਾਕੀ ਤੁਹਾਨੂੰ ਮੈਂ ਟਾਈ ਐਂਡ ਡਾਈ ਦੇ ਕਿਹਾ ਸੀ, ਅਗਰ ਉਹ ਕਰਵਾਉਣੇ ਉਹ ਕਰਵਾ ਸਕਦੇ ਹੋ। 2700 ਪ੍ਰਾਈਸ ਦੇ ਵਿੱਚ ਆ। ਪਿਓਰ ਪਸ਼ਮੀਨੇ ਦਾ ਸੂਟ ਦੇ ਰਹੇ ਹਾਂ ਜੀ, ਇਹ ਪਿਓਰ ਪਸ਼ਮੀਨਾ ਹੈ, ਬਹੁਤ ਸੋਹਣਾ ਸਟੱਫ, ਬਲੈਕ ਕਲਰ ਦੇ ਉੱਪਰ ਸੂਟ ਰੈਡੀ ਕੀਤਾ, ਆਰੀ ਦੇ ਵਰਕ ਦੇ ਨਾਲ ਪਿਓਰ ਪਸ਼ਮੀਨੇ ਦਾ ਸੂਟ ਰੈਡੀ ਕੀਤਾ।
ਕਲਰ ਦੇਖੋ, ਉੱਭਰ ਉੱਭਰ ਕੇ ਆ ਰਹੇ ਆ। ਬਸ ਟਾਈ ਐਂਡ ਡਾਈ ਦਾ ਦੁਪੱਟਾ ਲੈ ਲਓ ਜੀ, ਪਿਓਰ ਪਸ਼ਮੀਨਾ ਤੇ ਪਸ਼ਮੀਨਾ ਵੀ ਬ੍ਰਾਂਡ ਰਾਮਟੈਕਸ ਦਾ ਲਾਇਆ ਹੋਇਆ ਹੈ। ਬਾਜੂ ਤੇ ਵਰਕ ਆ ਤੇ ਇਹ ਸੂਟ ਤੁਹਾਨੂੰ 2500 ਦਾ ਮਿਲੇਗਾ, ਪਿਓਰ ਪਸ਼ਮੀਨੇ ਵਾਲਾ 2500 ਦਾ। ਤੇ ਇੱਕ ਤੁਹਾਨੂੰ ਸੂਟ ਅਸੀਂ ਪਿਓਰ ਪਸ਼ਮੀਨੇ ਤੇ ਇਹ ਵਾਲਾ ਦੇ ਰਹੇ ਹਾਂ, ਕਾਫੀ ਸ਼ੇਡ। ਇਹਦੀ ਵੀ ਲੁੱਕ ਬਹੁਤ ਸੋਹਣੀ ਆ। ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਦੇ ਦੁਪੱਟੇ ਕਰਵਾ ਸਕਦੇ ਹੋ, ਠੀਕ ਹੈ। ਬਹੁਤ ਪਿਆਰਾ ਸੂਟ ਹੈ ਤੇ ਇਹ ਹੈਗਾ ਇਹਦੇ ਬਾਜੂ ਤੇ ਵਰਕ, ਫਿਨਿਸ਼ਿੰਗ ਦੇਖ ਸਕਦੇ ਹੋ ਵਰਕ ਦੀ, ਠੀਕ ਹੈ ਜੀ। ਇਹ ਸੀਗੇ ਸਾਰੇ ਪਿਓਰ ਦੇ ਸੂਟ ਪਸ਼ਮੀਨੇ ਦੇ ਤੇ ਪ੍ਰਾਈਸ ਹੈਗਾ ਇਹ ਲਾਸਟ ਵਾਲੇ ਸੂਟ ਦਾ ਵੀ 2500। ਸਿਰਫ ਦੋ ਸੂਟ ਇਹਦੇ ਵਿੱਚ 2500 ਦੇ ਨੇ ਜਿਹੜੇ ਪਸ਼ਮੀਨੇ ਦੇ ਨੇ। ਬਾਕੀ ਸਾਰੇ ਜੋ ਸਿਲਕ ਪਸ਼ਮੀਨਾ ਜਾਂ ਸਿਲਕ ਬੇਸ ਦੇ ਉੱਪਰ ਸੂਟ ਨੇ, ਉਹ 2700 ਦੇ ਨੇ ਜੀ। ਤੇ ਇੱਕ ਸੂਟ ਅਸੀਂ ਕਰੇਪ ਤੇ ਰੈਡੀ ਕੀਤਾ, ਇਹ ਮੈਰੂਨ ਸ਼ੇਡ ਦੇ ਵਿੱਚ ਕਰੇਪ ਆ, ਰੈੱਡ ਮੈਰੂਨ 'ਚ। ਇਹਦੀ ਨੈਕ ਦਾ ਕੋਈ ਇਸ਼ੂ ਨਹੀਂ ਹੈਗਾ। ਇਹ ਅਸੀਂ ਘੇਰਾ ਰੈਡੀ ਕੀਤਾ ਜੀ, ਘੇਰੇ ਦਾ ਵੀ ਕੋਈ ਇਸ਼ੂ ਨਹੀਂ ਹੈਗਾ। ਅਗਰ ਤੁਸੀਂ ਨਾਲ ਨਾਲ ਬਣਾਉਣਾ, ਨਾਲ ਨਾਲ ਬਣਾ ਸਕਦੇ ਹੋ, ਜਾਂ ਫਿਰ ਘੇਰਾ ਇੱਦਾਂ ਥੋੜ੍ਹਾ ਜਿਹਾ 2-2 3-3 ਇੰਚ ਬਾਹਰ ਤੋਂ ਬਣਾ ਸਕਦੇ ਹੋ, ਨਾਲ ਲੇਸਿਸ ਵਗੈਰਾ ਦੇ ਕੇ। ਬਹੁਤ ਸੋਹਣਾ ਕਾਰਨਰ ਫਲਾਵਰ ਆ। ਇਹ ਕਰੇਪ ਦੇ ਉੱਪਰ ਸੂਟ ਹੈ ਜੀ ਤੇ ਇਹਦੀ ਅਸੀਂ ਸਟ੍ਰੇਟ ਸਲਵਾਰ ਦੇ ਉੱਪਰ ਇਹ ਵਰਕ ਕੀਤਾ, ਪਲੱਸ ਇਹਦੇ ਇਹ ਬਾਜੂ ਦੇ ਉੱਪਰ ਵਰਕ ਕੀਤਾ, ਠੀਕ ਹੈ। ਇਹਦੇ ਨਾਲ ਅਸੀਂ ਔਰਗੈਂਜ਼ਾ ਦਾ ਦੁਪੱਟਾ ਰੱਖਿਆ, ਪਿਓਰ ਔਰਗੈਂਜ਼ਾ ਦਾ, ਤੇ ਦੁਪੱਟੇ ਨੂੰ ਫੋਰ ਸਾਈਡ ਇੱਦਾਂ ਵਰਕ ਕੀਤਾ। ਇਹ 5500 ਦਾ ਸੂਟ ਸੀਗਾ। ਇਹ ਲਾਸਟ ਪੀਸ ਹੋਣ ਕਰਕੇ ਅਸੀਂ ਤੁਹਾਨੂੰ ਡਿਸਕਾਊਂਟ ਤੇ 5000 ਦਾ ਦੇ ਰਹੇ ਹਾਂ। 5000 ਦੇ ਵਿੱਚ ਪਿਓਰ ਕਰੇਪ ਦਾ ਸੂਟ ਆ, ਪਿਓਰ ਔਰਗੈਂਜ਼ਾ ਦਾ ਦੁਪੱਟਾ, ਪਲੱਸ ਨਾਲ ਤੁਹਾਨੂੰ ਇਹ ਫੋਰ ਸਾਈਡ ਵਰਕ ਮਿਲ ਜਾਏਗਾ। ਇੱਕ ਸੂਟ ਅਸੀਂ ਆਰੀ ਵਰਕ ਕੀਤਾ ਜੀ ਪਿਓਰ ਦੇ ਉੱਪਰ, ਟ੍ਰੈਂਡਿੰਗ ਸ਼ੇਡ ਆ। ਇਹ ਵੈਸੇ ਸੂਟ ਮੈਂ ਆਪਣੇ ਲਈ ਰੈਡੀ ਕੀਤਾ ਸੀਗਾ, ਬਟ ਫਿਰ ਮੈਂ ਕਲਰ ਚੇਂਜ ਕਰ ਲਿਆ ਕਿਉਂਕਿ ਮੇਰੇ ਪਾਸ ਹੁਣ ਸਾਨੂੰ ਫੰਕਸ਼ਨ ਆ ਰਹੇ ਆ, ਤਾਂ ਦੋ ਸੂਟ ਸੇਮ ਕਲਰ ਦੇ ਬਣ ਰਹੇ ਸੀ। ਬਹੁਤ ਸੋਹਣਾ ਸੂਟ ਹੈ, ਆਰੀ ਤੇ ਰੈਡੀ ਕੀਤਾ ਜੀ। ਇਹ ਘੇਰਾ ਬਹੁਤ ਸੋਹਣਾ ਬਣਿਆ ਹੋਇਆ ਤੇ ਜਿਹੜੀ ਇਹਦੇ ਨਾਲ ਸਲਵਾਰ ਲੱਗੀ ਹੋਈ ਹੈ ਨਾ, ਇਹ ਕਲਰ ਪਿਓਰ ਤੇ ਆਇਆ। ਇਹ ਬਿਲਕੁਲ ਪਿਓਰ ਦੀ ਸਲਵਾਰ ਹੈ ਜੀ, ਜਿਹੜਾ ਪਿਓਰ ਦਾ ਸਟੱਫ ਹੁੰਦਾ ਹੈ, ਪਿਓਰ ਦੀ ਸਲਵਾਰ ਲੱਗੀ ਹੋਈ ਆ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ। ਸੂਟ ਦੀ ਲੁੱਕ ਬਹੁਤ ਸੋਹਣੀ ਆ ਰਹੀ ਹੈ। ਪਿਓਰ ਦਾ ਹੋਣ ਕਰਕੇ ਜਿਹੜੀ ਇਹਨੂੰ ਸਲਵਾਰ ਦਾ ਸਟੱਫ ਲੱਗਿਆ ਜੀ, ਉਹਦੇ ਕਰਕੇ ਇਹ ਸੂਟ ਦਾ ਪ੍ਰਾਈਸ ਹੈਗਾ 8000, 8000 ਪ੍ਰਾਈਸ ਆ। ਸਾਰਾ ਹੀ ਸੂਟ ਪਿਓਰ ਤੇ ਬਣਿਆ ਹੋਇਆ, ਠੀਕ ਹੈ ਜੀ। ਤੇ ਇੱਕ ਸੂਟ ਅਸੀਂ ਇਹ ਹੋਰ ਪਿਓਰ ਤੇ ਬਣਾਇਆ ਹੋਇਆ।
ਇਹਦੀ ਵੀ ਲੁੱਕ ਬਹੁਤ ਸੋਹਣੀ ਆ ਸੂਟ ਦੇ, ਬਿਲਕੁਲ ਲਾਈਟ weight ਜੇ ਵਰਕ ਨੇ ਜੀ, ਯੂਨੀਕ ਜੇ ਵਰਕ ਨੇ। ਨੈਕ ਦੇ ਉੱਪਰ ਵਰਕ ਆ, ਸਾਰੀ ਫਰੰਟ ਤੇ ਆ, ਬਾਜੂ ਤੇ ਬਹੁਤ ਸੋਹਣਾ ਵਰਕ ਹੈ ਜੀ। ਤੇ ਇਹ ਸਲਵਾਰ ਹੈ ਇਹਦੀ ਪਿਓਰ ਦੀ, ਠੀਕ ਆ। ਤੇ ਇਹ ਪਿਓਰ ਦਾ ਦੁਪੱਟਾ ਇਹਦਾ ਫੋਰ ਸਾਈਡ ਵਰਕ ਦੇ ਨਾਲ। ਇਹਦੀ ਵੀ ਲੁੱਕ ਬਹੁਤ ਸੋਹਣੀ ਆ, ਸਾਰੇ ਦੇ ਵਿੱਚ ਬੂਟੀ ਹੈ, ਸਾਰੇ ਪਿਓਰ ਤੇ ਬਣਿਆ ਹੋਇਆ ਪੀਸ ਆ। ਇਹ ਦੋਨੋਂ ਹੀ ਸੂਟ ਪਿਓਰ ਦੇ ਨੇ ਤੇ ਪ੍ਰਾਈਸ ਹੈਗਾ ਇਹ ਵਾਲੇ ਸੂਟ ਦਾ ਜੀ 7000, 7000 ਦਾ ਸੂਟ ਆ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ thank you. Video ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Thank you so much.